ਤੇ ਚੋਰਾਂ ਦੀ ਅੱਖ ਤੁਹਾਡੀ ਹਰ ਉਸ ਚੀਜ਼ ਤੇ ਹੈ ਜਿਸ ਤੋਂ ਤੁਹਾਡੀਆਂ ਅੱਖਾਂ ਪਰੇ ਹੋ ਗਈਆਂ ਨੇ। ਫਿਰ ਭਾਵੇਂ ਉਹ ਤੁਹਾਡੇ ਸਰੀਰ ਤੇ ਪਾਇਆ ਕੋਈ ਗਹਿਣਾ ਹੋਵੇ, ਘਰ ਦੇ ਅੰਦਰ ਰੱਖਿਆ ਸਮਾਨ ਹੋਵੇ ਜਾਂ ਫਿਰ ਘਰ ਦੇ ਬਾਹਰ ਖੜਾ ਕੋਈ ਵਾਹਨ। ਤੁਹਾਡੀਆਂ ਅੱਖਾਂ ਹਟੀਆਂ ਅਤੇ ਚੋਰ ਉਸ ਮਾਲ ਨੂੰ ਰਫੂ ਚੱਕਰ ਕਰ ਦਿੰਦੇ ਨੇ। ਠੀਕ ਇਸੇ ਤਰ੍ਹਾਂ ਇਸ ਚੋਰ ਨੇ ਵੀ ਕੀਤਾ ਹੈ, ਜਿਸ ਨੇ ਰਾਤ ਦੇ ਹਨੇਰੇ ਦਾ ਫਾਇਦਾ ਚੁੱਕਦਿਆਂ ਇੱਕ ਘਰ ਦੇ ਬਾਹਰ ਖੜੀ ਕਾਰ ਨੂੰ ਚੋਰੀ ਕਰ ਲਿਆ। ਚੋਰ ਮੂੰਹ ਬੰਨ੍ਹ ਕੇ ਆਇਆ ਅਤੇ ਕਾਰ ਲੈ ਕੇ ਫਰਾਰ ਹੋ ਗਿਆ। ਤੇ ਫਿਰੋਜ਼ਪੁਰ ਦੇ ਮੁਲਤਾਨੀ ਗੇਟ ਨੇੜੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ, ਜਿੱਥੇ ਇਹ ਚੋਰ ਕਾਰ ਮਾਲਕ ਮਨਿੰਦਰ ਸਿੰਘ ਦੀ ਫੋਰਡ ਇਕੋ ਸਪੋਰਟ ਗੱਡੀ ਲੈ ਉੜਿਆ। ਮਨਿੰਦਰ ਸਿੰਘ ਮੁਤਾਬਕ ਗੱਡੀ ਘਰ ਦੇ ਬਾਹਰ ਖੜੀ ਸੀ ਤੇ ਜਦੋਂ ਉਹਨਾਂ ਸਵੇਰੇ ਉੱਠ ਕੇ ਦੇਖਿਆ ਤਾਂ ਗੱਡੀ ਚੋਰੀ ਹੋ ਚੁੱਕੀ ਸੀ, ਜਿਸ ਤੋਂ ਬਾਅਦ ਜਦ ਉਹਨਾਂ ਸੀਸੀਟੀਵੀ ਕੈਮਰੇ ਚੈੱਕ ਕੀਤੇ ਤਾਂ ਨਜ਼ਰ ਆਇਆ ਕਿ ਇੱਕ ਵਿਅਕਤੀ ਮੂੰਹ ਬੰਨ੍ਹ ਕੇ ਆਇਆ ਅਤੇ ਬੜੇ ਆਰਾਮ ਨਾਲ ਗੱਡੀ ਨੂੰ ਚਾਬੀ ਲਗਾ ਕੇ ਫਰਾਰ ਹੋ ਗਿਆ।
ਭਾਜੀ, ਕੀ ਨਾਮ ਹੈ ਤੁਹਾਡਾ?
ਮਨਿੰਦਰਪਾਲ ਸਿੰਘ।
ਮਨਿੰਦਰ ਜੀ, ਜਿਹੜੀ ਗੱਡੀ ਚੋਰੀ ਹੋਈ ਹੈ, ਕਦੋਂ ਹੋਈ ਹੈ ਤੇ ਕਿਹੜੀ ਗੱਡੀ ਸੀ?
ਗੱਡੀ ਬਾਈ ਜੀ ਅੱਜ ਸਵੇਰੇ 3 ਵੱਜ ਕੇ 12-13 ਮਿੰਟ ਦੇ ਕਰੀਬ, 3:15 ਵਜੇ ਦੇ ਸੁਬਾਹ ਚੋਰੀ ਹੋਈ ਹੈ ਜੀ ਗੱਡੀ। ਈਕੋ ਸਪੋਰਟ ਫੋਰਡ ਗੱਡੀ ਸੀਗੀ ਜੀ, PB 05 AD 0973 number ਸੀਗਾ ਜੀ, ਸੁਰਮੇ ਰੰਗ ਦੀ ਗੱਡੀ ਸੀ ਆਪਣੀ। ਹਾਂਜੀ।
ਤਾਂ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਗੱਡੀ ਜਿਹੜੀ ਚੋਰੀ ਹੋ ਚੁੱਕੀ ਹੈ?
ਉਹ ਅੱਜ ਬੇਟੇ ਨੇ ਜਾਣਾ ਸੀਗਾ ਜੀ, ਪੇਪਰ ਸੀ ਉਹਦਾ, ਤੇ ਬਾਹਰ ਸਵੇਰੇ ਲਾਈ ਕਿ ਇੱਥੋਂ ਚਲੋ ਲੈ ਜਾਊਗਾ, ਤੇ ਜਦੋਂ ਸਵੇਰੇ ਚਾਬੀ ਚੱਕੀ ਹੈ ਤੇ 8-9 ਵਜੇ ਉਹਨੇ ਪੇਪਰ ਸੀਗਾ, ਬਾਹਰ ਵੇਖਿਆ ਜਾ ਕੇ ਤੇ ਗੱਡੀ ਨਹੀਂ ਹੈਗੀ ਸੀ। ਤੇ ਫਿਰ ਸਾਹਮਣੇ ਕੈਮਰੇ ਵਿੱਚੋਂ ਆਪਾਂ ਸਾਰਾ ਦੇਖਿਆ ਤੇ ਉੱਥੋਂ ਪਤਾ ਲੱਗਾ ਕਿ ਸੁਬਾਹ ਸੁਬਾਹ ਇੱਕ ਨੌਜਵਾਨ ਆਇਆ, ਮੂੰਹ ਤੇ ਲਪੇਟਿਆ ਸੀ ਉਹਨੇ ਕੱਪੜਾ ਤੇ ਉਹ ਗੱਡੀ ਲੈ ਕੇ ਤੇ ਫਰਾਰ ਹੋ ਗਿਆ ਆਪਣੇ।
ਕੋਈ ਪਤਾ ਲੱਗਾ, ਕੋਈ ਪਛਾਣ ਆਈ ਹੈ?
ਨਹੀਂ, ਹਾਲੇ ਤਾਂ ਚਲੋ ਅਸੀਂ ਆਪਣੇ ਤੌਰ ਤੇ ਸਾਰੇ ਕੈਮਰੇ ਕੂਮਰੇ ਚੈੱਕ ਕਰਦੇ ਪਏ ਹਾਂ, ਦਰਖਾਸਤ ਦੇਣ ਚੱਲੇ ਹਾਂ ਤੇ ਪਹਿਲਾਂ ਵੇਖਿਆ ਕਿ ਇਹ ਕੌਣ ਹੈ, ਆਪਣੇ ਵੱਲੋਂ ਵੀ ਥੋੜ੍ਹੀ ਛਾਣਬੀਣ ਕੀਤੀ ਆ ਤੇ 3-4 ਘੰਟੇ ਹੋ ਗਏ ਹੁਣ ਤੁਰੇ ਤਾਰੇ ਫਿਰਦੇ ਆ। ਫਿਰ ਹੁਣ ਦਰਖਾਸਤ ਦੇਣ ਚੱਲੇ, ਉੱਥੇ ਵੇਖਦੇ ਆ ਜੀ ਪੁਲਿਸ ਕੀ ਕਾਰਵਾਈ ਕਰਦੀ ਆ ਆਪਣੇ। ਹਾਂਜੀ।
ਤਾਂ ਕਿਵੇਂ ਦੇਖਦੇ ਹੋ ਫਿਰੋਜ਼ਪੁਰ ਵਿੱਚ ਲਗਾਤਾਰ ਅਜਿਹੀਆਂ ਘਟਨਾਵਾਂ ਜਿਹੜੀਆਂ ਵਾਪਰ ਰਹੀਆਂ?
ਘਟਨਾਵਾਂ ਤਾਂ ਗੁੰਡਾ ਰਾਜ ਹੀ ਹੈ ਜੀ। ਇਹ ਪੁਲਿਸ ਨੂੰ ਆਪਾਂ ਕੀ ਕਹੀਏ, ਪੁਲਿਸ ਨੂੰ ਆਪ ਨੂੰ ਸ਼ਰਮ ਚਾਹੀਦੀ ਮਾੜੀ ਮੋਟੀ। ਤੇ ਇਹ ਹੈ ਕਿ ਵੱਧ ਨਾ ਬੱਤਰ ਹਾਲਾਤ ਜਿਹੜੇ ਹੋ ਰਹੇ ਨੇ, ਲੁੱਟਾਂ ਖੋਹਾਂ, ਡਕੈਤੀਆਂ, ਘਰਾਂ ਦੇ ਵਿੱਚ ਵੜ ਵੜ ਕੇ ਲੋਕਾਂ ਦਾ ਬੁਰਾ ਹਾਲ ਆ। ਆਪਣੇ ਪਹਿਲਾਂ ਵੀ ਤੁਹਾਨੂੰ ਪਤਾ ਪੈਸੇ ਵੀ ਮਹੀਨਾ ਡੇਢ ਮਹੀਨਾ ਪਹਿਲਾਂ ਫਾਦਰ ਸਾਹਿਬ ਦੇ ਪੈਸੇ ਵੀ ਪਰਸ ਦੇ ਵਿੱਚੋਂ ਸਣੇ ਖੀਸਾ ਪੱਟ ਕੇ ਲੈ ਗਏ ਸੀ। ਇਹ ਬਹੁਤ ਜ਼ਿਆਦਾ ਮੰਦੀ ਹਾਲਾਤ ਨੇ ਇੱਥੋਂ ਸਾਡੇ ਫਿਰੋਜ਼ਪੁਰ ਦੇ ਖਾਸ ਕਰਕੇ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਕਿ ਜਲਦੀ ਤੋਂ ਜਲਦੀ ਇਹ ਚੀਜ਼ਾਂ ਤੇ ਠੱਲ ਪਾਣੀ ਚਾਹੀਦੀ ਹੈ ਜੀ। ਜੇ ਆਮ ਬੰਦੇ ਦੀ ਆਪਾਂ ਗੱਲ ਕਰਦੇ ਹਾਂ ਕਿ 2-4 ਲੱਖ ਰੁਪਈਆ ਕਮਾਉਣਾ ਹੋਵੇ ਤੇ ਮੈਨੂੰ ਲੱਗਦਾ ਅੱਜ ਕੱਲ੍ਹ ਜਿਹੋ ਜਿਹੀ ਮਹਿੰਗਾਈ ਹੈ, ਸਾਰੀ ਉਮਰ ਲੰਘ ਜੇਗੀ 5-4 ਲੱਖ ਰੁਪਈਆ ਕਮਾਉਣ ਵਾਸਤੇ। ਤੇ ਇਹ ਜਿਹੜੇ ਚੋਰ ਨੇ ਤੇ 2 ਮਿੰਟ ਲਾਉਂਦੇ ਨੇ, ਗੱਡੀ, ਮੋਟਰਸਾਈਕਲ ਜੋ ਵੀ ਮਿਲ ਜੇ, ਇਹ ਸਾਰਾ ਕੁਝ ਜੋ ਵੀ ਹੋ ਰਿਹਾ, ਚਲੋ ਮੈਂ ਕਹਿੰਦਾ ਕਿ ਚਿੱਟੇ ਦੀ ਦੇਣ ਹੈ ਜੀ। ਇਹ ਚਿੱਟੇ ਦੇ ਕਰਕੇ, ਇਹ ਚਿੱਟਾ ਹੀ ਇਹਦਾ ਜਨਮਦਾਤਾ, ਚੋਰੀਆਂ, ਲੁੱਟਾਂ ਖੋਹਾਂ। ਜਿੰਨੀ ਦੇਰ ਚਿੱਟੇ ਤੇ ਠੱਲ ਨਹੀਂ ਪਾਉਂਦੀ ਪੰਜਾਬ ਪੁਲਿਸ, ਓਨੀ ਦੇਰ ਇਹ ਚੋਰੀਆਂ, ਲੁੱਟਾਂ ਖੋਹਾਂ ਤੇ ਠੱਲ ਨਹੀਂ ਪੈਣੀ। ਹਾਂਜੀ।
ਉਧਰ ਕਾਰ ਮਾਲਕਾਂ ਨੇ ਇਲਜ਼ਾਮ ਲਗਾਇਆ ਕਿ ਫਿਰੋਜ਼ਪੁਰ ਅੰਦਰ ਰੋਜ਼ਾਨਾ ਚੋਰੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ, ਜਿਨ੍ਹਾਂ ਨੂੰ ਰੋਕਣ ਲਈ ਪੁਲਿਸ ਪੂਰੀ ਤਰ੍ਹਾਂ ਨਾਕਾਮ ਹੈ। ਉਹਨਾਂ ਮੰਗ ਕੀਤੀ ਕਿ ਪੁਲਿਸ ਲਗਾਤਾਰ ਹੋ ਰਹੀਆਂ ਚੋਰੀਆਂ ਵੱਲ ਧਿਆਨ ਦੇਵੇ ਅਤੇ ਕਾਰ ਚੋਰੀ ਕਰਨ ਵਾਲੇ ਵਿਅਕਤੀ ਨੂੰ ਜਲਦ ਤੋਂ ਜਲਦ ਗ੍ਰਿਫਤਾਰ ਕਰੇ।
ਹਾਂਜੀ ਭੈਣ ਜੀ, ਨਾਮ ਕੀ ਹੈ ਤੁਹਾਡਾ?
ਹਾਂਜੀ, ਹਰਸਿਮਰਨ ਜੀ।
ਕੀ ਗੱਲਬਾਤ ਹੋਈ ਹੈ, ਕੀ ਘਟਨਾ ਵਾਪਰੀ ਹੈ?
ਹਾਂਜੀ, ਰਾਤੀ ਗੱਡੀ ਆਪਣੀ ਬਾਹਰ ਆਪਣੇ ਲੱਗੀ ਹੋਈ ਸੀ ਗੇਟ ਦੇ ਬਾਹਰ ਹੀ, ਤੇ ਬੇਟਾ ਸੁਬਾਹ ਜਦੋਂ ਪੇਪਰ ਦੇਣ ਗਿਆ, ਚੱਲਾ ਸੀ ਬਾਹਰ, ਉਹਨੇ ਗੱਡੀ ਆਪਣੀ ਦੂਸਰੀ ਗੱਡੀ ਕੱਢੀ ਅੰਦਰੋਂ ਤੇ ਦੇਖਿਆ ਤੇ ਆਪਣੀ ਗੱਡੀ ਬਾਹਰ ਹੈ ਨਹੀਂ ਸੀ।
ਹੂੰ।
ਤੇ ਫਿਰ ਅਸੀਂ ਉਸ ਇਮੀਡੀਏਟਲੀ CCTV ਕੈਮਰੇ ਤੋਂ ਫੁਟੇਜ ਕਢਵਾਈ ਤੇ ਉਹਦੇ 'ਚ ਪਤਾ ਲੱਗਾ ਕਿ ਇੱਕ ਅਨਨੋਨ ਪਰਸਨ ਜਿਹਨੇ ਮੂੰਹ ਬੰਨ੍ਹਿਆ ਹੋਇਆ ਸੀਗਾ ਤੇ ਉਹ 3 ਕੁ ਵੱਜ ਕੇ 16-17 ਮਿੰਟ 'ਤੇ ਆਇਆ ਤੇ ਗੱਡੀ ਦਾ ਉਹਨੇ ਲੌਕ ਖੋਲ੍ਹਿਆ ਤੇ ਗੱਡੀ ਲੈ ਕੇ ਚਲਾ ਗਿਆ।
ਹੂੰ।
ਇਹ ਫੋਰਥ ਚਾਂਸ ਹੋ ਚੁੱਕਾ ਸਾਡੇ ਨਾਲ। ਪਹਿਲੇ ਸਾਡੀ ਬਾਈਕ ਸਾਡੇ ਘਰ ਦੇ ਅੱਗੋਂ ਚੁੱਕੀ ਗਈ, ਫਿਰ ਮੇਰੇ ਮਦਰ ਇਨ ਲਾਅ ਦਾ ਜਿਹੜਾ ਪਰਸ ਸੀ, ਨਾਲ ਵਿੱਚ ਮੋਬਾਈਲ ਸੀ, ਕੈਸ਼ ਸੀ, ਉਹ ਵੀ ਲੈ ਕੇ ਚਲੇ ਗਏ, ਘਰ ਦੇ ਬਾਹਰੋਂ ਖੋਹਿਆ ਗਿਆ, ਸਨੈਚਿੰਗ ਕੀਤੀ ਗਈ। ਫਿਰ ਉਸ ਤੋਂ ਬਾਅਦ ਮੇਰੇ ਫਾਦਰ ਇਨ ਲਾਅ the pocket ਨਾ ਉਹਨਾਂ ਨੇ ਕੱਟ ਲਈ ਦਿਨ ਦਿਹਾੜੇ, ਇੱਥੋਂ ਆ ਰਹੇ ਸੀ ਘਰ ਵਾਪਸ, ਦੁਪਹਿਰ ਦਾ ਟਾਈਮ ਸੀਗਾ। ਤੇ ਚੌਥਾ ਚਾਂਸ ਇਹ ਸਾਡੇ ਨਾਲ ਹੋਇਆ ਕਿ ਸਾਡੀ ਗੱਡੀ ਘਰ ਦੇ ਬਾਹਰੋਂ ਹੀ ਚੁੱਕੀ ਗਈ ਹੈ। ਤੇ ਅਸੀਂ ਚਾਹੁੰਦੇ ਹਾਂ ਕਿ ਪੁਲਿਸ ਪ੍ਰਸ਼ਾਸਨ ਪਲੀਜ਼ ਇਸ ਚੀਜ਼ ਵੱਲ ਥੋੜ੍ਹਾ ਧਿਆਨ ਦੇਣ ਕਿ ਆਮ ਪਬਲਿਕ ਨੂੰ ਬਹੁਤ ਮੁਸ਼ਕਿਲ ਹੈ, ਅੱਜ ਕੱਲ੍ਹ ਹਰ ਕਿਸੇ ਦਾ ਗੁਜ਼ਾਰਾ ਬੜੀ ਮੁਸ਼ਕਿਲ ਹੁੰਦਾ ਤੇ ਚਾਹੀਦਾ ਉਹਨਾਂ ਨੂੰ ਕਿ ਥੋੜ੍ਹੀ ਜਿਹੀ ਸਖਤੀ ਕੀਤੀ ਜਾਵੇ ਇਸ ਚੀਜ਼ ਵੱਲ ਤੇ ਆਮ ਲੋਕਾਂ ਦੀ ਥੋੜ੍ਹਾ ਜਿਹਾ ਧਿਆਨ ਰੱਖਿਆ ਜਾਵੇ।
ਬਿਲਕੁਲ।
ਇਹੀ ਪੁਲਿਸ ਪ੍ਰਸ਼ਾਸਨ ਨੂੰ ਵੀ ਮੰਗ ਹੈ ਸਾਡੀ। ਹਾਂਜੀ।
ਤੇ ਚੋਰੀਆਂ ਬੇਸ਼ੱਕ ਹੁਣ ਆਮ ਹੋ ਗਈਆਂ ਨੇ, ਪਰ ਇਹ ਬੇਹੱਦ ਗੰਭੀਰ ਮਸਲਾ ਹੈ। ਇਹ ਕਾਰਾਂ ਲੈਣ ਲਈ ਜਿੱਥੇ ਮਾਲਕ ਸਾਰੀ ਉਮਰ ਦੀ ਕਮਾਈ ਲਾ ਦਿੰਦੇ ਨੇ, ਉੱਥੇ ਹੀ ਕਈ ਵਾਰ ਇਹ ਕਾਰਾਂ ਮਾੜੇ ਅਨਸਰਾਂ ਦੇ ਹੱਥ ਪੈਣ ਦਾ ਵੀ ਡਰ ਹੁੰਦਾ ਹੈ, ਜਿਨ੍ਹਾਂ ਨੂੰ ਉਹ ਕਿਤੇ ਵੀ ਅਤੇ ਕਿਸੇ ਵੀ ਵਾਰਦਾਤ 'ਚ ਵਰਤ ਸਕਦੇ ਨੇ। ਫਿਲਹਾਲ ਪੁਲਿਸ ਨੂੰ ਇਸ ਪਾਸੇ ਖਾਸ ਧਿਆਨ ਦੇਣ ਦੀ ਲੋੜ ਹੈ। ਫਿਰੋਜ਼ਪੁਰ ਤੋਂ ਪਰਮਜੀਤ ਸਖਾਣਾ, Central Punjab TV.